ਹਾਂਜੀ, ਸਤਿ ਸ੍ਰੀ ਅਕਾਲ। ਮੈਂ ਥੋੜ੍ਹਾ ਜਿਹਾ ਦੁਖੀ ਹਾਂ ਕਿਉਂਕਿ ਅੱਜ ਬਹੁਤ ਸਿੱਖਾਂ ਲਈ ਬਹੁਤ ਗੰਭੀਰ ਮਸਲਾ ਬਣ ਚੁੱਕਿਆ ਸਿੱਖਾਂ ਲਈ, ਖਾਸ ਕਰਕੇ ਪੰਜਾਬ ਦੇ ਵਿੱਚ ਵੀ ਤੇ ਬਾਹਰ ਤਾਂ ਬਣਿਆ ਹੀ ਬਣਿਆ। ਤੇ ਤੁਹਾਨੂੰ ਮੈਂ ਵੀਡੀਓ ਦਿਖਾਉਣਾ ਹੈ, ਤੁਹਾਨੂੰ ਵੀਡੀਓ ਦੇਖੇ ਤੋਂ ਪਤਾ ਲੱਗੂਗਾ ਵੀ ਆਪਾਂ ਕਿਸ ਦੁੜਾਏ ਤੇ ਆ ਕੇ ਖੜ੍ਹ ਗਏ, ਆਪਣੀ ਆਇਡੈਂਟੀਟੀ ਨੂੰ ਕਿਤਨਾ ਖਤਰਾ ਹੋ ਗਿਆ, ਠੀਕ ਹੈ ਨਾ? ਪਹਿਲਾਂ ਵੀਡੀਓ ਦੇਖੋ।
ਇਹ ਅਸਲ ਬਿਪਰਵਾਦ, ਇਹ ਅਸਲ ਬ੍ਰਾਹਮਣਵਾਦ। ਆਪਾਂ ਬਹੁਤ ਵਾਰ ਸਟੇਜਾਂ ਤੋਂ ਕਿਹਾ ਵੀ ਸਿੱਖਾਂ ਦੇ ਭੇਸ ਦੇ ਵਿੱਚ ਇਹ ਲੋਕ ਵੜ ਗਏ ਨੇ। ਹੁਣ ਦੇਖੋ, ਹੁਣ ਸ਼ਰੇਆਮ ਹਵਨ ਕਰ ਰਹੇ ਨੇ, ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਹਵਨ ਕਰਨਾ ਸ਼ੁਰੂ ਕਰ ਦਿੱਤਾ। ਨਾ ਤਾਂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਹਵਨ ਕਰਨ ਨੂੰ ਕਹਿੰਦੀ ਹੈ, ਨਾ ਪੰਥ ਪ੍ਰਵਾਨਕ ਸਿੱਖ ਰਹਿਤ ਮਰਿਆਦਾ ਹਵਨ ਕਰਨ ਨੂੰ ਕਹਿੰਦੀ ਹੈ। ਹੁਣ ਇਹ ਕਿਹਨਾਂ ਦੇ ਬੰਦੇ ਨੇ? ਹੁਣ ਜਿਹੜਾ ਇਹਨਾਂ ਦੇ ਖਿਲਾਫ ਬੋਲੇਗਾ, ਜਾਂ ਉਹ ਆਰਐਸਐਸ ਦਾ ਬੰਦਾ ਹੋਏਗਾ, ਜਾਂ ਇਹ ਜਿਹੜੇ ਲੋਕ ਸ਼ਰੇਆਮ ਹਵਨ ਕਰ ਰਹੇ ਨੇ, ਜਾਂ ਇਹ ਆਰਐਸਐਸ ਦੇ ਲੋਕ ਨੇ। ਅਸਲ ਦੇ ਵਿੱਚ ਇਹ ਸਿੱਖੀ ਦਾ ਸੱਤਿਆਨਾਸ਼ ਕਰ ਰਹੇ ਨੇ। ਪਹਿਚਾਣ ਲਵੋ ਇਹਨਾਂ ਨੂੰ। ਤੁਸੀਂ ਇਹਨਾਂ ਨੂੰ ਲਾਡਲੀਆਂ ਫੌਜਾਂ ਕਹਿ ਕਹਿ ਕੇ ਸਿਰ ਤੇ ਚੜ੍ਹਾਇਆ। ਇਹ ਨਹੀਂ ਅਸਲ ਲਾਡਲੀ ਫੌਜਾਂ, ਉਹ ਹੋਰ ਸਨ, ਉਹ ਹੋਰ ਨੇ। ਇਹ ਆਰਐਸਐਸ ਦੇ ਅਸਲ ਬੰਦੇ ਨੇ, ਪਹਿਚਾਣ ਲਵੋ। ਅਕਾਲ ਤਖਤ ਦੇ ਜਥੇਦਾਰ ਵੀ ਹੁਣ ਇਹਨਾਂ ਦੇ ਬਾਬਤ ਚੁੱਪ ਹੋ ਜਾਣਗੇ। ਕਿਉਂ? ਕਿਉਂਕਿ ਇਹ ਤਗੜੇ ਬੰਦੇ ਨੇ, ਇਹ ਬੰਦੂਕਾਂ ਵਾਲੇ ਬੰਦੇ ਨੇ। ਬੋਲਣਾ ਬਹੁਤ ਜ਼ਰੂਰੀ ਹੈ ਇਹਨਾਂ ਬਾਰੇ।
ਹਾਂਜੀ, ਇਹ ਮਸਲਾ ਕਿਉਂ ਬਣਿਆ? ਇਹ ਬਹੁਤ ਗੰਭੀਰ ਮੁੱਦਾ ਹੈ। RSS ਆਪਣਾ ਆਪ ਦਾ ਅੰਗ ਸਮਝਦਾ ਸਿੱਖਾਂ ਨੂੰ। ਆਰਟੀਕਲ ਜਿਹੜਾ ਹੈਗਾ 19, ਆਰਟੀਕਲ 90 ਦੇ ਵਿੱਚ ਲਿਖਿਆ ਹੈ ਸਿੱਖਾਂ ਨੂੰ ਕੇਸਾਧਾਰੀ ਹਿੰਦੂ। ਇਹ ਮੰਨ ਨਹੀਂ ਰਹੇ, ਠੀਕ ਹੈ ਨਾ? ਮੰਨ ਨਹੀਂ ਰਹੇ ਕਿ ਅਸੀਂ ਕਿਰਪਾਨ, ਠੀਕ ਹੈ ਨਾ, ਕਿਰਪਾਨ ਖੰਡੇ ਦਾ ਉਹਦੇ ਵਿੱਚ ਜ਼ਿਕਰ ਜ਼ਰੂਰ ਹੈ, ਪਰ ਇਹ ਨਹੀਂ ਜ਼ਿਕਰ ਕਿ ਤੁਸੀਂ ਸਿੱਖ ਹੋ, ਠੀਕ ਹੈ ਨਾ, ਇੱਕ ਵੱਖਰੀ ਕੌਮ ਹੋ। ਇਹ ਜ਼ਰੂਰ ਇਹ ਨਹੀਂ ਇਹਦੇ ਵਿੱਚ ਲਿਖਿਆ ਗਿਆ ਆਰਟੀਕਲ 90 ਦੇ ਵਿੱਚ, ਜਿਹੜਾ ਆਪਣਾ ਸੰਵਿਧਾਨ ਹੈ, ਠੀਕ ਹੈ ਨਾ, ਜਿਹਦਾ ਰੌਲਾ ਬਹੁਤ ਰਾਹੁਲ ਗਾਂਧੀ ਪਾ ਰਿਹਾ ਹੈ, ਉਹਦੇ ਆਰਟੀਕਲ 90 ਦੇ ਵਿੱਚ ਇਹ ਲਿਖਿਆ ਗਿਆ ਬਈ ਕਿਰਪਾਨ ਤੇ ਖੰਡਾ ਰੱਖਣ ਵਾਲੇ ਕੇਸਾਧਾਰੀ ਹਿੰਦੂ, ਇਹ ਲਿਖਿਆ ਗਿਆ ਹੈ। ਇਹਦੇ ਬਾਅਦ ਜਿਹੜੀਆਂ ਹੁਣ ਸਾਡੀਆਂ ਜੜ੍ਹਾਂ ਵੱਢੀਆਂ, ਉਹ ਵੱਢੀਆਂ ਸ਼੍ਰੋਮਣੀ ਅਕਾਲੀ ਦਲ ਨੇ, ਕਿਉਂਕਿ ਜਦੋਂ ਇਹਨਾਂ ਨੇ BJP ਨਾਲ ਗੱਠਜੋੜ ਕੀਤਾ ਵਾਜਪਾਈ ਤੋਂ ਲੈ ਕੇ, ਉਦੋਂ ਇਹਨਾਂ ਕੋਲ ਇੰਨੀ ਪਾਵਰ ਨਹੀਂ ਸੀ। ਇਹਨਾਂ ਨੇ ਜਦੋਂ 2014 ਆਇਆ ਤੇ ਇਹ ਕਹਿੰਦੇ ਟਰੱਕ ਭਰ ਭਰ ਕੇ ਅਸੀਂ ਪੈਸੇ ਲੈ ਕੇ ਆਵਾਂਗੇ। ਤੁਸੀਂ ਪੈਸੇ ਤਾਂ ਲੈ ਕੇ ਆਉਂਗੇ, ਪਰ ਜਿਹੜੀ ਸਾਡੀ ਆਇਡੈਂਟੀਟੀ ਹੈ ਸਾਡੀ, ਮਤਲਬ ਕਿ ਅਸੀਂ ਸਿੱਖ ਹੈ, ਠੀਕ ਆ ਨਾ, ਅੰਮ੍ਰਿਤਧਾਰੀ ਕੋਈ ਹੈਗੇ ਆ ਸਿੱਖ, ਤੇ ਸਾਡੇ ਮਗਰ ਵੀ ਸਿੰਘ ਲੱਗਦਾ ਹੈ, ਠੀਕ ਆ ਨਾ। ਮੈਂ ਗੱਲ ਉਹ ਕਰਨਾ ਚਾਹੁੰਦਾ, ਕਿਉਂਕਿ ਇਹਨਾਂ ਨੇ ਅਕਾਲ ਤਖਤਾਂ ਤੇ ਵੀ, ਪੰਜ ਅਕਾਲ ਤਖਤ ਆ ਸਿੱਖਾਂ ਦੇ, ਪਟਨਾ ਸਾਹਿਬ ਅਕਾਲ ਤਖਤ ਤੇ RSS ਦਾ ਮੁਖੀ, ਜਿਹੜਾ RSS ਦਾ ਹੈਗਾ ਮੁਖੀ ਮੋਹਨ ਭਾਗਵਤ, ਉਹਨੇ ਆਪਦਾ ਬੰਦਾ ਪ੍ਰਧਾਨ ਬਣਾਤਾ। ਜਿਵੇਂ ਕਿ ਆਪਣਾ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਰੱਖ ਲਾ ਬਾਦਲ ਪਰਿਵਾਰ ਹੈ ਤੇ ਜਥੇਦਾਰ ਇਹ ਲਾਉਂਦੇ ਆ, ਪਰ ਉੱਥੇ ਪਟਨਾ ਸਾਹਿਬ ਉਹਨਾਂ ਨੇ ਪ੍ਰਧਾਨ ਵੀ ਆਪਦਾ ਬਣਾਇਆ ਹੋਇਆ ਤੇ ਜਥੇਦਾਰ ਵੀ ਆਪਦਾ ਬਣਾਇਆ ਹੋਇਆ। ਇਸੇ ਲੋਟ ਹੀ ਜਿਹੜਾ ਕਿ RSS ਦਾ ਇੱਕ ਅੰਗ ਹੈ ਇਸ ਲੋਟ ਦੇ ਸਿੱਖਾਂ ਦਾ, ਉਹਨਾਂ ਦੇ ਵਿੱਚੋਂ ਇੱਕ RSS ਦਾ ਬੰਦਾ ਉੱਥੇ ਜਥੇਦਾਰ ਹੈ, ਠੀਕ ਹੈ ਜੀ। ਤੇ ਇਸੇ ਲੋਟ ਹੀ ਮਹਾਰਾਸ਼ਟਰ ਦੇ ਵਿੱਚ ਹੈ ਜਿਹੜਾ ਆਪਣਾ ਉੱਥੇ ਤੀਜਾ ਅਕਾਲ ਤਖਤ ਹੈਗਾ ਆਪਣਾ, ਉੱਥੇ ਵੀ ਇਹੋ ਕੁਛ ਕੀਤਾ ਗਿਆ RSS ਦੇ ਵੱਲੋਂ, ਠੀਕ ਹੈ ਜੀ। ਤੇ ਇਹ ਬਹੁਤ ਗੰਭੀਰ ਮੁੱਦਾ ਹੈ। ਤੇ ਇਹਨਾਂ ਨੂੰ ਸਿਰਫ ਆਪਦੀ ਰੱਖ ਲਾ ਮਿਨਿਸਟਰੀ ਤੱਕ ਸੀ। ਜਦੋਂ ਹਰਸਿਮਰਤ ਕੌਰ ਬਾਦਲ ਉੱਥੇ 14 ਦੇ ਵਿੱਚ ਜਿੱਤੀ, ਇਹਨੂੰ ਮਿਨਿਸਟਰੀ ਦਿੱਤੀ ਗਈ, ਠੀਕ ਹੈ ਨਾ। ਫਿਰ 19 ਦੇ ਵਿੱਚ ਜਿੱਤੀ, ਉਦੋਂ ਮਿਨਿਸਟਰੀ ਦਿੱਤੀ ਗਈ, ਪਰ ਉਹ ਜੜ੍ਹਾਂ ਵੱਢਦੇ ਗਏ ਸਿੱਖਾਂ ਦੀਆਂ, ਠੀਕ ਹੈ ਜੀ। ਸਿੱਖਾਂ ਦੀਆਂ ਜੜ੍ਹਾਂ ਵੱਢਦੇ ਗਏ। ਉਦੋਂ ਬਾਅਦ ਰੱਖ ਲਾ ਇਹਨਾਂ ਨੇ ਕੋਈ ਮਸਲਾ ਨਹੀਂ ਛੇੜਿਆ ਸਿੱਖਾਂ ਨਾਲ। ਜਿਹੜਾ ਕੁਛ ਹੋਣਾ ਸੀ ਉਹ ਤਾਂ ਕਰਦੇ ਹੀ ਗਏ। ਜਿਹੜਾ ਡੈਮਾਂ ਦਾ ਸੀ, ਡੈਮਾਂ ਦਾ ਪ੍ਰਬੰਧ ਪੰਜਾਬ ਕੋਲੇ ਸੀ, ਉਹ ਹਿਮਾਚਲ ਨੂੰ ਦੇਤਾ। ਹਿਮਾਚਲ, ਅੱਜ ਹਿਮਾਚਲ ਹੈ ਮੁਖੀ, ਜਿਹੜਾ ਕਿ ਪਾਣੀ ਆਪਣੇ ਦਰਿਆ ਪੰਜਾਬ ਦੇ ਹੈ, ਡੈਮ ਪੰਜਾਬ ਦੇ ਹੈ, ਤੇ ਮੁਖੀ ਜਿਹੜਾ ਉਹਦਾ ਪ੍ਰਬੰਧ ਦੇਖੂਗਾ ਉਹ ਹਿਮਾਚਲ ਦੇਖੂਗਾ। ਹੁਣ ਦੇਖੋ ਕਿਹੋ ਜਿਹੀ ਰਣਨੀਤੀ ਖੇਡੀ ਇਹਨਾਂ ਨੇ। ਹੁਣ ਰੱਖ ਲਓ ਜੀ, ਇਹ ਬਹੁਮਤ ਦੇ ਵਿੱਚ ਆਏ ਤਾਂ ਹੈ ਨਹੀਂ, ਪਰ ਇਹ ਹੁਣ ਬਹੁਮਤ ਕਰ ਲੈਣਗੇ ਪੂਰਾ, ਕਿਉਂਕਿ ਇਹਨਾਂ ਨੇ ਜਿਹੜਾ ਸਪੀਕਰ ਲਾਉਣਾ ਸੀ ਉਹ ਆਪਦਾ ਲਾ ਲਿਆ। ਤੇ ਹੁਣ ਮੰਨ ਕੇ ਚੱਲ ਜਿਹੜਾ ਨਿਤੀਸ਼ ਕੁਮਾਰ ਕੋਲੇ ਹੈ ਤੇ ਜਿਹੜਾ ਨਾਇਡੂ ਵੱਜਦਾ, ਉਹਦੇ ਬੰਦੇ ਤੋੜ ਕੇ ਆਪਦੇ ਵਿੱਚ ਮਿਲਾ ਲੈਣਗੇ ਤੇ ਬਹੁਮਤ ਇਹਨਾਂ ਦਾ ਹੀ ਬਣ ਜੂਗਾ, ਠੀਕ ਹੈ ਨਾ। ਉਦੋਂ ਚੰਡੀਗੜ੍ਹ ਨੂੰ ਡਿਊਟੀ ਬਣਾ ਦੇਣਗੇ ਇਹ, ਜਿਵੇਂ ਕਿ ਜੰਮੂ ਕਸ਼ਮੀਰ ਨੂੰ ਇੱਕ ਡਿਊਟੀ ਬਣਾਤਾ, ਮਤਲਬ ਕਿ ਉਹ ਉੱਥੇ ਮੁੱਖ ਮੰਤਰੀ ਨਹੀਂ ਬਣ ਸਕਦਾ। ਤੇ ਚੰਡੀਗੜ੍ਹ ਤਾਂ ਮਤਲਬ ਕਿ ਪੰਜਾਬ ਤੇ ਹਰਿਆਣੇ ਦੀ ਰਾਜਧਾਨੀ ਸੀ ਨਾ। ਹੁਣ ਰਾਜਧਾਨੀ ਮਤਲਬ ਕਿ ਰਹੂਗੀ ਨਾਂ ਦੀ, 80% ਸੈਂਟਰ ਕੋਲੇ ਜਾ ਵੜੂਗੀ ਪਾਵਰ ਉਹਦੀ, 20% ਦੇਣਗੇ ਪੰਜਾਬ ਨੂੰ, ਸਿਰਫ 20%, ਠੀਕ ਹੈ ਨਾ। ਤੇ ਉਹਦੇ ਵਿੱਚ ਰੱਖ ਲਾ ਹਰਿਆਣਾ ਵੀ ਸ਼ਾਮਲ ਹੋਊਗਾ ਸ਼ਾਇਦ। ਹਰਿਆਣਾ ਨਹੀਂ ਇਕੱਲਾ 20% ਪੰਜਾਬ ਨੂੰ ਦਿੱਤਾ ਹੈ ਜਿਹੜਾ ਦੇਣਗੇ। ਜਿਹੜਾ ਇਹ ਚਰਚਾ ਚੱਲ ਰਹੀ ਹੈ ਬਿੱਲ ਤੇ, ਬਿੱਲ ਪਾਸ ਕਰਨ ਵਾਲੇ ਆ, ਇਹ ਬਿੱਲ ਪਾਸ ਕਰਨਗੇ ਜਿਹਦੇ ਵਿੱਚ 20% ਪੰਜਾਬ ਨੂੰ ਮਿਲੂਗਾ। ਤੇ 20% ਦੇ ਵਿੱਚ ਹੁਣ ਵੇਖ ਲਓ, ਆਪਾਂ ਨੇ ਜੇ 100 ਬੰਦਾ ਰੱਖਣਾ ਹੋਇਆ ਤੇ ਆਪਣੇ ਸਿਰਫ 20 ਬੰਦੇ ਰੱਖੇ ਜਾਣਗੇ, ਠੀਕ ਹੈ ਨਾ, ਚੰਡੀਗੜ੍ਹ ਦੇ ਵਿੱਚ।
ਇਹ ਕੁਛ ਹੋ ਰਿਹਾ ਪੰਜਾਬ ਦੇ ਲੋਕਾਂ ਨਾਲ, ਖਾਸ ਕਰਕੇ ਸਿੱਖਾਂ ਨਾਲ। ਇੰਨਾ ਵਿਤਕਰਾ ਗੱਲਾਂ ਛੱਡ ਦਿਓ, ਠੀਕ ਹੈ ਨਾ? ਤੁਹਾਨੂੰ ਪਤਾ ਵੀ ਨਹੀਂ, RSS ਨੇ ਆਪਦੇ ਸਕੂਲ ਵੀ ਪੰਜਾਬ ਦੇ ਵਿੱਚ ਖੋਲ੍ਹਤੇ। ਜਦੋਂ ਇਹਨਾਂ ਨੂੰ ਪਤਾ ਹੀ ਨਹੀਂ ਲੱਗਿਆ 10 ਸਾਲਾਂ ਦੇ ਵਿੱਚ, ਕਿਉਂਕਿ ਉਹਨਾਂ ਕੋਲੇ ਫੁੱਲ ਮੈਜੋਰਟੀ ਸੀ, ਪਾਵਰ ਸੀ। ਇਹਨਾਂ ਨੂੰ ਜੋ ਕੁਛ ਕਹਿੰਦੇ ਸੀ, ਇਹ ਚੁੱਪ ਕਰਕੇ ਮਤਲਬ ਕਿ ਉਵੇਂ ਕਰ ਲੈਂਦੇ ਸੀ। ਹੁਣ ਇਹ ਪਛਤਾਉਂਦੇ ਆ, ਹੁਣ ਪਛਤਾ ਰਹੇ ਆ ਵੀ ਅਸੀਂ BJP ਨਾਲ ਗੱਠਜੋੜ ਕਿਉਂ ਕੀਤਾ। ਜੇ ਗੱਠਜੋੜ ਕੀਤਾ ਤਾਂ ਸਾਡੀ ਆਹ ਹਾਲਤ ਹੋਈ, ਜੇ ਗੱਠਜੋੜ ਨਾ ਕਰਦੇ ਸ਼ਾਇਦ ਸਾਡੀ ਆਹ ਹਾਲਤ ਨਾ ਹੁੰਦੀ। ਕਿਉਂਕਿ ਕਿਸੇ ਟਾਈਮ ਰੱਖ ਲਾ ਆਪਣਾ ਅਕਾਲ ਤਖਤ ਦੇ ਜਥੇਦਾਰ ਨੂੰ ਨਹੀਂ ਟਾਈਮ ਮੰਗਣ ਦੀ ਲੋੜ ਸੀ। ਪੰਜਾਬ ਦਾ ਮੁੱਖ ਮੰਤਰੀ ਤੋਂ ਜਦੋਂ ਕਹਿੰਦੇ ਨਾ ਅਕਾਲ ਤਖਤ ਦੇ ਜਥੇਦਾਰ ਵੀ ਮੈਂ ਮੀਟਿੰਗ ਕਰਨੀ ਹੈ, ਉਹਦੀ ਮੁੱਖ ਮੰਤਰੀ ਕਹਿ ਦਿੰਦੇ ਕਿ ਵੀ ਕੋਈ ਗੱਲ ਨਹੀਂ ਜੀ, ਅਸੀਂ ਤੁਹਾਡੇ ਨਾਲ ਮੀਟਿੰਗ ਕਰਨ ਲਈ ਤਿਆਰ ਹਾਂ, ਤੁਸੀਂ ਦੱਸੋ ਕਦੋਂ ਆਉਂਗੇ। ਪਹਿਲਾਂ ਮੁੱਖ ਮੰਤਰੀ ਮਤਲਬ ਕਿ ਜਿਹੜਾ ਆਪਣਾ ਅਕਾਲ ਤਖਤ ਦੇ ਜਥੇਦਾਰ ਆ, ਉਹਨਾਂ ਨੂੰ ਇਸ ਲੋਟ ਜਵਾਬ ਮਿਲਦਾ ਸੀ। ਹੁਣ DC ਤੱਕ ਨਹੀਂ ਜਵਾਬ ਦਿੰਦੇ ਉਹਨਾਂ ਨੂੰ, ਠੀਕ ਹੈ ਨਾ? ਮੁੱਖ ਮੰਤਰੀ ਤਾਂ ਬਹੁਤ ਦੂਰ ਦੀ ਗੱਲ ਆ। ਪਹਿਲਾਂ ਤਾਂ ਜਦੋਂ ਰੱਖ ਲਾ 80 ਦੇ ਵਿੱਚ ਤਾਂ ਰੱਖ ਲਾ ਪ੍ਰਧਾਨ ਮੰਤਰੀ ਜਥੇਦਾਰ ਨੂੰ ਟਾਈਮ ਦੇ ਦਿੰਦੇ ਹੁੰਦੇ ਸੀ। ਹੁਣ ਤਾਂ ਉਹ ਟਾਈਮ ਗਿਆ। 97 ਦੇ ਵਿੱਚ ਵੀ BJP ਦੇ ਜਦੋਂ ਰੱਖ ਲਾ ਅਟਲ ਬਿਹਾਰੀ ਵਾਜਪਾਈ ਸੀ, ਉਹ ਵੀ ਟਾਈਮ ਦਿੰਦੇ ਸੀ, ਠੀਕ ਹੈ ਨਾ? ਅਕਾਲ ਤਖਤ ਦੇ ਜਥੇਦਾਰ ਜੋ ਵੀ ਹੁੰਦੇ ਸੀ ਆਪਣੇ, ਉਹਨਾਂ ਨੂੰ ਟਾਈਮ ਮਿਲ ਜਾਂਦਾ ਸੀ। ਜਦੋਂ ਮੋਦੀ ਆਇਆ 14 ਤੋਂ ਲੈ ਕੇ, ਉਦੋਂ ਬਾਅਦ ਰੱਖ ਲਾ ਮੁੱਖ ਮੰਤਰੀ ਨੇ ਤਾਂ ਕੀ ਟਾਈਮ ਦੇਣਾ ਸੀ ਉਦੋਂ ਰੱਖ ਲਾ। ਹੁਣ ਅੱਜ DC ਦੇ ਹਵਾਲੇ ਆ, DC ਪ੍ਰਬੰਧ ਵੇਂਹਦਾ ਹੈ, ਠੀਕ ਹੈ ਨਾ? ਅੰਮ੍ਰਿਤਸਰ ਜਿਹੜਾ ਆਪਣਾ ਅਕਾਲ ਤਖਤ ਹੈ, ਉਹਦਾ ਜਿੰਨੇ ਵੀ ਪ੍ਰਬੰਧ ਹੈ ਨਾ, ਉਹਦੀਆਂ ਚੋਣਾਂ ਵੀ ਹੁਣ DC ਕਰਵਾਊਗਾ। ਹੁਣ ਦੇਖ ਲਓ ਆਪਾਂ ਕਿੱਥੇ ਜਾ ਕੇ ਖੜ੍ਹ ਗਏ, ਕਿੱਥੇ ਇੰਨਾ ਮਤਲਬ ਪਾਵਰ ਹੁੰਦੀ ਸੀ ਜਥੇਦਾਰ ਦੀ, ਠੀਕ ਹੈ ਨਾ? ਮਹਾਰਾਜਾ ਰਣਜੀਤ ਸਿੰਘ ਵੇਲੇ ਤਾਂ ਗੱਲ ਹੀ ਵੱਖਰੀ ਸੀ, ਠੀਕ ਹੈ ਨਾ? ਮਹਾਰਾਜਾ ਰਣਜੀਤ ਸਿੰਘ ਨੂੰ ਵੀ ਸੱਦ ਲਿਆ ਸੀ ਅਕਾਲ ਤਖਤ 'ਤੇ ਵੀ ਤੂੰ ਵਿਆਹ ਕਰਵਾ ਕੇ ਜਿਹੜਾ ਮਤਲਬ ਕਿ ਕਰਵਾਇਆ ਸੀ ਵਿਆਹ ਉਹਨੇ, ਠੀਕ ਹੈ ਨਾ? ਉਹ ਚੱਕਰ ਦੇ ਵਿੱਚ ਉਹਨੂੰ ਅਕਾਲ ਤਖਤ 'ਤੇ ਸੱਦ ਲਿਆ ਸੀ ਵੀ ਤੇਰੇ 100 ਕੋੜੇ ਪੈਣਗੇ, ਪਰ ਲੋਕ ਰੋਣ ਲੱਗ ਗਏ ਅਤੇ ਫਿਰ ਇੱਕ ਕੋੜਾ ਮਾਰਿਆ ਗਿਆ ਵੀ ਚੱਲ ਜਦੋਂ ਲੋਕਾਂ ਦੀ ਭਾਵਨਾ ਤੁਹਾਡੇ ਨਾਲ ਜੁੜੀ ਆ, ਉਦੋਂ ਫਿਰ ਰੱਖ ਲਾ ਅਕਾਲ ਤਖਤ ਦੇ ਜਥੇਦਾਰ ਨੇ ਕਿਹਾ ਚੱਲ ਇੱਕ ਕੋੜਾ ਤਾਂ ਜ਼ਰੂਰ ਵੱਜੂਗਾ, ਇੱਕ ਕੋੜਾ ਮਾਰ ਦਿਓ। ਇੰਨੀ ਪਾਵਰ ਹੁੰਦੀ ਸੀ ਅਤੇ ਅੱਜ ਆਪਾਂ ਕਿੱਥੇ ਆ ਕੇ ਖੜ੍ਹ ਗਏ, ਠੀਕ ਆ ਨਾ? ਅੱਜ ਮੇਰਾ ਵੀ ਭਰਾ ਬਣ ਕੇ ਮੇਰੇ ਦੋਸਤੋ, ਇਹਨੂੰ ਆਪਦੇ ਗਰੁੱਪਾਂ 'ਚ, WhatsApp ਗਰੁੱਪਾਂ ਦੇ ਵਿੱਚ ਸ਼ੇਅਰ ਕਰਿਆ ਕਰੋ। ਆਪਦੇ ਦੋਸਤਾਂ ਨੂੰ ਕਿਹਾ ਕਰੋ ਵੀ ਚੈਨਲ ਸਬਸਕ੍ਰਾਈਬ ਕਰਿਆ ਕਰਨ, ਘੰਟੀ ਦਬਾ ਕੇ, ਠੀਕ ਹੈ ਨਾ? ਆਲ 'ਤੇ ਜਾ ਕੇ ਘੰਟੀ ਦਬਾਇਆ ਕਰਨ ਅਤੇ ਮੇਰੇ ਚੈਨਲ ਨੂੰ ਵੀ ਰੀਚ ਮਿਲੇ। ਧੰਨਵਾਦ, ਸਤਿ ਸ੍ਰੀ ਅਕਾਲ।